ਚੈਨ ਪੰਜਾਬੀ ਦੇ ਖੇਰ ਦਰਸ਼ਕਾਂ ਦਾ ਪ੍ਰੋਗਰਾਮ ਯੂਐਸਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ ਹੈ ਦੋਸਤੋ ਹਾਜ਼ਰ ਆ ਗਏ ਆਂ ਕੁਝ ਗੱਲਾਂਬਾਤ ਆਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਸਭ ਤੋਂ ਪਹਿਲਾਂ ਆਈਸ ਦੀਆਂ ਇੱਕ ਵੀਡੀਓਜ਼ ਚਰਚਾ ਦੇ ਵਿੱਚ ਨੇ ਇਹ ਕੀ ਮਾਮਲਾ ਤੇ ਕੀ ਚਰਚਾ ਹੋ ਰਹੀ ਹੈ ਇਹਦੇ ਬਾਰੇ ਗੱਲਬਾਤ ਕਰਾਂਗੇ ਦੂਜਾ ਟਾਇਲ ਨਾਲ ਬਣਾਉਣ ਵਾਲੀ ਕੰਪਨੀ ਦੇ ਉੱਤੇ ਕੇਸ ਕੀਤਾ ਗਿਆ ਤੀਜੀ ਗੱਲਬਾਤ ਜੱਜਾਂ ਦੁਆਰਾ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਦਾ ਮਾਮਲਾ ਸਾਹਮਣੇ ਆਇਆ ਤੇ ਚੌਥੀ ਗੱਲਬਾਤ ਫਰੈਜ਼ਰੋ ਦੇ ਵਿੱਚ ਇੱਕ ਪਸ਼ੂ ਜਿਹੜੇ ਮਰੇ ਪਸ਼ੂ ਸੀ ਉਹਨਾਂ ਦਾ ਮਾਮਲਾ ਸਾਹਮਣੇ ਆ ਇੱਕ 에어 ట్రాਫਿਕ ਕੰਟਰੋਲਰਾਂ ਦੀ ਤਨਖਾਹ ਨਾ ਮਿਲਣ ਕਰਕੇ ਵੱਡੀ ਚਿੰਤਾ ਹੈ ਤੇ ਇੱਥੇ ਸੀਟ ਐਕੀਰਪੋਰਟ ਸ਼ਟਲ ਦੇ ਵਿੱਚ ਜਿਹੜੇ ਯੂਨੀਅਨ ਵਾਲੇ ਨੇ ਉਹ ਲੋਕਾਂ ਨੂੰ ਫਲਾਇਰ ਵੰਡ ਕੇ ਦੱਸ ਰਿਹਾ ਕਿ ਸਾਡਾ ਮਸਲਾ ਕੀ ਹੈ ਸਭ ਤੋਂ ਪਹਿਲੀ ਗੱਲਬਾਤ ਆਈਸ ਦੀਆਂ ਵੀਡੀਓਜ਼ ਬਾਰੇ ਆਈਸ ਬਾਰੇ ਆਪਾਂ ਲਗਭਗ ਰੋਜ਼ ਹੀ ਗੱਲਬਾਤ ਕਰਦੇ ਐ ਇਮੀਗ੍ਰੇਸ਼ਨ ਐਂਡ ਕਸਟਮਰ ਐਨਫੋਰਸਮੈਂਟ ਇਹ ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਐਂਡ ਸਿਕਿਉਰਿਟੀ ਆ ਇਹਨਾਂ ਨੇ ਕੁਝ ਵੀਡੀਓ ਪੋਸਟ ਕੀਤੀਆਂ ਆਨਲਾਈਨ ਉਹਨਾਂ ਵੀਡੀਓ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜਿਹੜੇ ਇਹਨਾਂ ਦੇ ਅਫਸਰ ਨੇ ਉਹ ਲੋਕਾਂ ਨੂੰ ਗ੍ਰਿਫਤਾਰ ਕਰਕੇ ਰਿਪੋਰਟ ਕਰ ਰਹੇ ਆ ਵਿਸ਼ਿੰਗਟਨ ਡੀਸੀ ਦੇ ਵਿੱਚ ਵਿਸ਼ਿੰਗਟਨ ਡੀਸੀ ਤੁਹਾਨੂੰ ਪਤਾ ਵੀ ਉਹ ਸ਼ਹਿਰ ਜਿੱਥੇ ਸਭ ਤੋਂ ਪਹਿਲਾਂ ਨੈਸ਼ਨਲ ਗਾਰਡ ਰਾਸ਼ਟਰਪਤੀ 트ੰਪ ਨੇ ਲਾਏ ਸੀ ਵੀ ਕਿਉਂਕਿ ਇੱਥੇ ਲਾ ਐਂਡ ਆਰਡਰ ਠੀਕ ਨਹੀਂ ਆ ਕ੍ਰਾਈਮ ਦੀ ਹਾਲਤ ਮਾੜੀ ਆ ਇਸ ਕਰਕੇ ਇੱਥੇ ਲਾਉਣੇ ਪੈਣਗੇ ਉਹਦੇ ਉੱਥੋਂ ਦੀਆਂ ਵੀਡੀਓ ਪੋਸਟ ਕੀਤੀਆਂ ਜਾ ਰਹੀਆਂ ਹੁਣ ਜਿਹੜੇ ਲੋਕ ਕੁਛ ਹੈ ਕਿ ਜਿਹੜੇ ਉਲਟਾ 트럼ਪ ਪ੍ਰਸ਼ਾਸਨ ਦੇ ਜਾਂ ਉਹਨਾਂ ਦੀ ਇਹਨਾਂ ਪਾਲਿਸੀਜ਼ ਦੇ ਉਹ ਇਹ ਕਹਿ ਰਹੇ ਆ ਕਿ ਜਿਹੜੀਆਂ ਇਹ ਵੀਡੀਓ ਨੇ ਜਾਂ ਜਿਹੜੇ ਵੀਡੀਓ ਕਲਿੱਪ ਨੇ ਇਹ ਵਸ਼ਿੰਗਟਨ ਡੀਸੀ ਦੇ ਹੈ ਹੀ ਨਹੀਂ ਅਸਲ ਦੇ ਵਿੱਚ ਇਹ ਕਈ ਮਹੀਨੇ ਪਹਿਲਾਂ ਦੀਆਂ ਵੀਡੀਓਜ਼ ਆ ਉਹ ਵੀ ਕਿਸੇ ਹੋਰ ਥਾਂ ਦੀਆਂ ਕੁਝ ਲਾਸ ਐਂਜਲਸ ਦੀਆਂ ਆ ਕੁਝ ਜਿਹੜੀਆਂ ਮਾਸਾਚੂਸੇਟਸ ਦੀਆਂ ਆ ਤੇ ਕਈ ਹੋਰ ਸ਼ਹਿਰਾਂ ਦੀਆਂ ਆ ਉਹਨਾ ਵੀਡੀਓਜ਼ ਨੂੰ ਚੱਕ ਕੇ ਇਹ ਕਹਿ ਕੇ ਪੋਸਟ ਕੀਤਾ ਜਾ ਰਿਹਾ ਵੀ ਦੇਖੋ ਵਾਸ਼ਿੰਗਟਨ ਡੀਸੀ ਦੇ ਵਿੱਚ ਅਸੀਂ ਇੰਨੇ ਬੰਦੇ ਫੜ ਕੇ ਡਿਪੋਰਟ ਕਰ ਰਹੇ ਆ ਇਹ ਜਿਹੜੀਆਂ ਵੀਡੀਓ ਨੇ ਮਿਸਲੀਡ ਕਰ ਰਹੀਆਂ ਮਤਲਬ ਇੱਕ ਨਿਊਜ਼ ਗਰੁੱਪ ਨੇ ਇਹਨਾਂ ਨੂੰ ਚੈੱਕ ਕੀਤਾ ਕਿ ਜਿਹੜੀਆਂ ਵੀਡੀਓ 트ੰਪ ਐਡਮਿਨਿਸਟ੍ਰੇਸ਼ਨ ਉੱਥੇ ਪਾਰ ਆ ਅਸਲ ਦੇ ਵਿੱਚ ਇਹ ਮਿਕਸਡ ਜੀ ਫੁਟੇਜ ਆ ਮਤਲਬ ਕੋਈ ਕਿਤੇ ਦੀ ਆ ਕੋਈ ਕਿਤੇ ਦੀ ਆ ਆਮ ਹੀ ਹੋ ਜਾਂਦਾ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਦੇਖੋ ਕਿ ਆਮ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਕਿ ਵੀਡੀਓ ਕਿਤੇ ਦੀ ਹੁੰਦੀ ਆ ਕਿਤੇ ਦੀ ਕਹ ਕੇ ਪਾ ਦਿੱਤੀ ਜਾਂਦੀ ਕਈ ਵਾਰ ਕਿਤੇ ਹੜ ਆਏ ਹੁੰਦੇ ਪਚਾਲ ਆਏ ਹੁੰਦੇ ਪੁਰਾਣੀਆਂ ਵੀਡੀਓ ਚੱਲੀ ਜਾਂਦੀਆਂ ਲੋਕਾਂ ਨੂੰ ਲੱਗਦਾ ਵੀ ਪਤਾ ਨਹੀਂ ਹੁਣ ਹੋ ਗਿਆ ਪਰ ਇਹ ਜਿਹੜਾ ਅਮਰੀਕਾ ਦੇ ਇਸ ਵਿਭਾਗ ਵੱਲੋਂ ਪਾਈਆਂ ਜਾਣੀਆਂ ਇਹਦੇ ਉੱਤੇ ਉਹਨਾਂ ਨੂੰ ਇਤਰਾਜ਼ ਆ ਕਿ ਹੋਰ ਕੋਈ ਕਰੇ ਤਾਂ ਕਰੇ ਤੁਸੀਂ ਕਿਉਂ ਕਰੋ ਐਕਸਪਲੇਨੇਸ਼ਨ ਉਹਦੀ ਕਲੀਅਰ ਕੋਈ ਨਹੀਂ ਹੈ ਜਦੋਂ ਡੀ ਐਚ ਐਸ ਨੂੰ ਇਹ ਪੁੱਛਿਆ ਉਹ ਕਹਿੰਦੇ ਵੀ ਅਸੀਂ ਨਹੀਂ ਕਹਿੰਦੇ ਇਹ ਨਾ ਹੋਇਆ ਹੋਊਗਾ ਇਹਦਾ ਮਤਲਬ ਇਹ ਆ ਕਿਉਂ ਕਹਿੰਦੇ ਰੋਂਗ ਕਲਿੱਪ ਪੈ ਗਏ ਹੋਣਗੇ ਪਰ ਇਹ ਇੱਕ ਛੋਟੀ ਜੀ ਗਲਤੀ ਆ 400 ਤੋਂ ਜ਼ਿਆਦਾ ਵੀਡੀਓ ਕਹਿੰਦੇ ਅਸੀਂ ਇਸ ਸਾਲ ਦੇ ਵਿੱਚ ਪਾਈਆਂ ਤੇ ਜੇ 400 ਤੋਂ ਜ਼ਿਆਦਾ ਵੀਡੀਓ ਦੇ ਵਿੱਚੋਂ ਇੱਕ ਦੋ ਚਾਰ ਇਧਰ ਉਧਰ ਤੇ ਕਲਿੱਪ ਪੈ ਵੀ ਗਏ ਹੋ ਸਕਦੇ ਆ ਤਾਂ ਇਹਨੂੰ ਅਸੀਂ ਮਤਲਬ ਇਹਨੂੰ ਇਹਨੂੰ ਮੁਨਕਰ ਨਹੀਂ ਇਸ ਗੱਲ ਤੋਂ ਪਰ ਅਸਲ ਦੇ ਵਿੱਚ ਸਾਡੀਆਂ ਬਹੁਤੀਆਂ ਵੀਡੀਓ ਜਿਹੜੀਆਂ ਸਾਰੀਆਂ ਸਹੀ ਨੇ ਪਰ ਹੁਣ ਇਹ ਕਿੰਨੇ ਪੈ ਗਏ ਕਿਹੜੇ ਕਲਿੱਪ ਨਕਲੀ ਆ ਕਿਹੜੇ ਦੂਜੀਆਂ ਥਾਂਾਂ ਦੇ ਆ ਇੱਕ ਤੇ ਚਲੋ ਅਖਬਾਰ ਨੇ ਲੱਭ ਕੇ ਕਹਿ ਦਿੱਤਾ ਇਹਨਾਂ ਨੂੰ ਡਿਪਾਰਟਮੈਂਟ ਹੋਮ ਹੋਮਲੈਂਡ ਸਕਿਉਰਿਟੀ ਇਹਨਾਂ ਦੇ ਧਿਆਨ ਚ ਗੱਲ ਲਿਆਤੀ ਉਹਨਾਂ ਨੇ ਮੰਨ ਗਏ ਹੁਣ ਉਹਨਾਂ ਨੂੰ ਜੇ ਫੋਰੈਂਸਿਕ ਤੌਰ ਦੇ ਉੱਤੇ ਚੈੱਕ ਕੀਤਾ ਜਾਵੇ ਫੇਰ ਉਹ ਕਿੰਨੀਆਂ ਨਿਕਲਦੀਆਂ ਵਾਈਟ ਹਾਊਸ ਦਾ ਜਿਹੜਾ ਰਿਸਪੌਂਸ ਆ ਇਸ ਮਾਮਲੇ ਦੇ ਉੱਤੇ ਉਹ ਕਹਿੰਦੇ ਕਿ ਉਹਨਾਂ ਨੇ ਹਾਲਾਂਕਿ ਜਿਹੜਾ 에ਰਰ ਹੈਗਾ ਉਹਨੂੰ ਠੀਕ ਨਹੀਂ ਕੀਤਾ ਉਹ ਕਹਿੰਦੇ ਅਸੀਂ ਤਾਂ ਜਿਹੜਾ ਇੰਗੇਜਿੰਗ ਕੰਟੈਂਟ ਆ ਉਹ ਪੋਸਟ ਕਰਾਂਗੇ ਜਿਹਦੇ ਨਾਲ ਲੋਕ ਜੁੜਦੇ ਆ ਇਹਦੇ ਰਾਸ਼ਟਰਪਤੀ 트럼ਪ ਦੇ ਏਜੰਡੇ ਨੂੰ ਪ੍ਰਮੋਟ ਕਰਨ ਦੇ ਲਈ ਜਿਹੜੀ ਸਾਡੀ ਪਾਲਿਸੀ ਆ ਅਮਰੀਕਾ ਫਰਸਟ ਦੀ ਉਹਨੂੰ ਪ੍ਰਮੋਟ ਕਰਨ ਦੇ ਲਈ ਅੱਛਾ ਕਈ ਵੀਡੀਓ ਉਹਨਾਂ ਨੇ ਜਰਨਲਿਸਟਾਂ ਦੀਆਂ ਯੂਜ਼ ਕੀਤੀਆਂ ਕੁਝ ਵੀਡੀਓ ਫੁਟੇਜ ਆ ਉਹ ਜਿਹੜਾ ਜਰਨਲਿਸਟ ਜਿਹੜਾ ਇਹ ਸੋਸ਼ਲ ਮੀਡੀਆ ਆ ਨਾ ਇਹਦੇ ਉੱਤੇ ਜਿਹੜੀ ਵੀ ਚੀਜ਼ ਪੈਂਦੀ ਚਾਹੇ ਉਹ ਫੋਟੋ ਆ ਚਾਹੇ ਕੋਈ ਉਹ ਜਿਹੜੀ ਵੀਡੀਓ ਆ ਉਹ ਤੁਹਾਡੀ ਆਪਣੀ ਪੈ ਸਕਦੀ ਕਿਸੇ ਦੀ ਨਹੀਂ ਤੁਸੀਂ ਪਾ ਸਕਦੇ ਸ਼ੇਅਰ ਤਾਂ ਕਰ ਸਕਦੇ ਤੁਸੀਂ ਕਿਸੇ ਦੀ ਵੀਡੀਓ ਪਰ ਕਿਸੇ ਹੋਰ ਵਿਅਕਤੀ ਦੀ ਵੀਡੀਓ ਤੁਸੀਂ ਕੋਈ ਵੀਡੀਓ ਬਣਾ ਲਈ ਆਪਣੇ ਫੋਨ ਦੇ ਉੱਤੇ ਤੇ ਉਹ ਤੁਹਾਡੀ ਵੀਡੀਓ ਤੁਹਾਡੀ ਮਰਜ਼ੀ ਤੋਂ ਬਿਨਾ ਕੋਈ ਬੰਦਾ ਹੋਰ ਸੋਸ਼ਲ ਮੀਡੀਆ ਦੇ ਉੱਤੇ ਪਾ ਨਹੀਂ ਸਕਦਾ ਤੁਸੀਂ ਕਹਿ ਸਕਦੇ ਮੇਰੀ ਵੀਡੀਓ ਆ ਐਸੇ ਤਰ੍ਹਾਂ ਜਿਹੜੇ ਜਰਨਲਿਸਟ ਹੁੰਦੇ ਨੇ ਜਿਹੜੇ ਪੱਤਰਕਾਰ ਨੇ ਉਹ ਆਪਣਾ ਆਪਣਾ ਕੰਟੈਂਟ ਹੁੰਦਾ ਇਵਨ ਫੋਟੋ ਉਹਨਾਂ ਕੋਲੇ ਆਪਣੀ ਹੁੰਦੀ ਆ ਵੀ ਜੇ 트럼ਪ ਦੀ ਫੋਟੋ ਖਿੱਚਣੀ ਆ ਜਾਂ ਕਿਸੇ ਦੀ ਉਹਨਾਂ ਨੇ ਆਪ ਖਿੱਚਣੀ ਆ ਤੇ ਉਹਨੂੰ ਬਾਅਦ ਦੇ ਵਿੱਚ ਖ਼ਬਰ ਚਲਾਉਣਾ ਕਿਤੇ ਉਹਨਾਂ ਚੱਕ ਕੇ ਨਹੀਂ ਲਾ ਸਕਦੇ ਐਸੇ ਤਰ੍ਹਾਂ ਹੀ ਜਰਨਲਿਸਟ ਦੇ ਜਿਹੜੇ ਕਲਿੱਪ ਵੀਡੀਓ ਕਲਿੱਪ ਨੇ ਉਹਨਾਂ ਦੇ ਆਪਣੇ ਨੇ ਤੇ ਉਹ ਬਿਨਾ ਉਹਨਾਂ ਜੇ ਤੁਸੀਂ ਪਾਉਣਾ ਉਸ ਤੋਂ ਪਰਮਿਸ਼ਨ ਲੈਣੀ ਪਊਗੀ ਜਾਂ ਉਹਨੂੰ ਕ੍ਰੈਡਿਟ ਦੇਣਾ ਪਊਗਾ ਉੱਥੇ ਲਿਖਣਾ ਪਊਗਾ ਵੀ ਇਸ ਇਹ ਵੀਡੀਓ ਫਰਾਨੇ ਫਰਾਨੇ ਪੱਤਰਕਾਰ ਨੇ ਇਸ ਥਾਂ ਦੇ ਉੱਤੇ ਬਣਾਈ ਹੈ ਤੇ ਇਹਦੀ ਵੀਡੀਓ ਅਸੀਂ ਇਹਨੂੰ ਵਰਤ ਰਹੇ ਹਾਂ ਨਾ ਤੇ ਉਹਨਾਂ ਨੂੰ ਪੁੱਛਿਆ ਤੇ ਨਾਂ ਉਹਨੂੰ ਦੱਸਿਆ ਨਾਂ ਉਹਨਾਂ ਨੂੰ ਮਤਲਬ ਆਗਿਆ ਲਈ ਤੇ ਨਾਂ ਉਹਨਾਂ ਨੂੰ ਕ੍ਰੈਡਿਟ ਦਿੱਤਾ ਹੁਣ ਜਿਹੜੇ ਇਹ ਆਲਟਰਡ ਵਿਜ਼ੂਅਲਸ ਨੇ ਇੱਕ ਕੇਸ ਦੇ ਵਿੱਚ ਜਿਹੜੀ ਆਈਸ ਆਈਸ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦਾ ਇੱਕ ਪਾਰਟ ਆ ਉਹਨਾਂ ਦਾ ਹਿੱਸਾ ਆ ਉਹਨਾਂ ਨੇ ਇੱਕ ਔਰਤ ਦੀ ਜਿਹੜੀ ਉਹਨੂੰ ਏਜੰਟ ਦਾ ਧੰਨਵਾਦ ਕਰਦਿਆਂ ਦੀ ਤਸਵੀਰ ਪਾਈ ਆ ਪਰ ਇਹ ਪਤਾ ਇਹ ਲੱਗਿਆ ਕਿ ਇਹ ਐਡਿਟ ਕੀਤਾ ਗਿਆ ਸੀ ਤੇ ਜਿਹੜਾ ਮੈਸੇਜ ਥੱਲੇ ਇੱਕ ਬਹੁਤ ਗਲਤ ਲਿਖਿਆ ਗਿਆ ਸੀ ਉਹ ਰੂਡ ਮੈਸੇਜ ਜਿਹੜਾ ਥੱਲੇ ਲਿਖਿਆ ਸੀ ਉਹ ਹੋਰ ਸੀ ਤੇ ਸਿਰਫ ਉਹਨਾਂ ਉਹਨਾਂ ਹਿੱਸੇ ਹੀ ਪਾ ਦਿੱਤਾ ਜਿੰਨਾ ਜਿੰਨਾ ਉਹਨਾਂ ਦੇ ਕੰਮ ਦਾ ਸੀਗਾ ਸੋ ਇਹ ਇੱਕ ਖਾਸ ਕਿਸਮ ਦਾ ਜਿਹੜਾ ਕੰਟੈਂਟ ਆ ਪੈ ਰਿਹਾ ਉਹਦੇ ਤੋਂ ਹੋ ਇਨਕਾਰ ਨਹੀਂ ਹੋ ਰਿਹਾ ਕਹਿੰਦੇ ਹੋ ਸਕਦਾ ਕਿਤੇ ਕੁਝ ਗਲਤੀ ਹੋ ਗਈ ਹੋਵੇ ਪਰ ਲੋਕਾਂ ਦਾ ਕਨਸਰਨ ਜਾਂ ਜਿਹੜੇ ਨਿਊਜ਼ ਏਜੰਸੀਆਂ ਉਹਨਾਂ ਦਾ ਕਨਸਰਨ ਇਹ ਹੈ ਵੀ ਇਹਦਾ ਪਤਾ ਕਿਦਾਂ ਲੱਗੇ ਵੀ ਜੇ ਤੁਸੀਂ ਵੀ ਇਹ ਮੰਨ ਰਹੇ ਕਿ ਗਲਤ ਵੀਡੀਓ ਪੈਂਦੀਆਂ ਆ ਲੋਕ ਇਸ ਗਲਤ ਤੇ ਯਕੀਨ ਕਰ ਅਗਲੀ ਗੱਲਬਾਤ ਟੈਕਸਸ ਦੇ ਅਟਾਰਨੀ ਜਨਰਲ ਨੇ ਕੈਨ ਪੈਕਸਟਨ ਕੈਨ ਪੈਕਸਟਨ ਨੇ ਟਾਇਲਨੋਲ ਬਣਾਉਣ ਵਾਲੀਆਂ ਦੋ ਕੰਪਨੀਆਂ ਨੂੰ ਸ਼ੂ ਕੀਤਾ ਇੱਕ ਕੈਨਵਿਊ ਬੇਸਿਕਲੀ ਟਾਇਲਨੋਲ ਜਿਹੜੀ ਆਪਾਂ ਬੁਖਾਰ ਤੋਂ ਦਵਾਈ ਲੈਣੇ ਹ ਬਣਾਉਂਦੀ ਆ ਦੂਜੀ ਜੌਨਸਨ ਐਂਡ ਜੌਨਸਨ ਆ ਇਹਨਾਂ ਦੋਹਾਂ ਦੀ ਕੋਈ ਸਾਂਝ ਜਾਂ ਭਾਈ ਵਾਲੀ ਆ ਜਿਹਦੇ ਕਰਕੇ ਇਹ ਜਿਹੜੀ ਇਹ ਦਵਾਈ ਆ ਟਾਇਲਨੋਲ ਉਹਨੂੰ ਬਣਾਉਂਦੇ ਆ ਰੀਜ਼ਨ ਕੀ ਆ ਰੀਜ਼ਨ ਇਹਦਾ ਲਾ ਸੂਟ ਆ ਪੈਕਸਟਰਨ ਨੇ ਇਹਦਾ ਲਾ ਸੂਟ ਦਾ ਰੀਜ਼ਨ ਜਿਹੜਾ ਪੈਕਸਟਰਨ ਨੇ ਦੱਸਿਆ ਆ ਉਹ ਇਹ ਦੱਸਿਆ ਕਿ ਇਹ ਕੰਪਨੀਆਂ ਨੇ ਜਿਹੜੀ ਜਾਣਕਾਰੀ ਟਾਇਲਨੋਲ ਦੇ ਉੱਤੇ ਦੇਣੀ ਸੀ ਉਹ ਜਾਣਕਾਰੀ ਕਿਹੜੀ ਸੀ ਕਿ ਟਾਇਲਨੋਲ ਜੇ ਕੋਈ ਗਰਭਵਤੀ ਔਰਤ ਲੈ ਲਵੇ ਉਹਦੇ ਬੱਚੇ ਦਾ ਮਾਨਸਿਕ ਸੰਤੁਲਨ ਵਿਗੜ ਸਕਦਾ ਉਹਦਾ ਬੱਚਾ ਐਬਨਾਰਮਲ ਹੋ ਸਕਦਾ ਉਹਨੂੰ ਆਰਟਿਜ਼ਮ ਹੋ ਸਕਦਾ ਉਹਨੂੰ ਏਡੀਐਚਟੀ ਹੋ ਸਕਦੀ ਹੈ ਉਹਨੂੰ ਕੁਝ ਹੋਰ ਵੀ ਹੋ ਸਕਦਾ ਹੁੰਦਾ ਨਹੀਂ ਇਹ ਇਹਦੇ ਬਾਰੇ ਹੁਣ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡਾ ਵਿਵਾਦ ਚੱਲ ਰਿਹਾ ਪਿਛਲੇ ਲੰਬੇ ਸਮੇਂ ਤੋਂ ਇੱਕ ਪਿਰ ਕਹਿੰਦੀ ਹੈ ਰਾਸ਼ਟਰਪਤੀ ਟਰੰਪ ਨੇ ਅਨਾਊਂਸਮੈਂਟ ਕੀਤੀ ਵੀ ਜਿਹੜੀ ਟਾਇਲ ਨੌਲ ਆ ਆਟイズਮ ਦਾ ਇਹਦੇ ਨਾਲ ਸਿੱਧਾ ਸਬੰਧ ਆ ਜਿਹੜਾ ਬੱਚਾ ਕਈ ਵਾਰੀ ਨਾਰਮਲੀ ਹੁੰਦਾ ਬਾਰ ਬਾਰ ਕੋਈ ਸ਼ਬਦ ਬੋਲੀ ਜਾਂਦਾ ਬਾਰ ਬਾਰ ਇੱਕੋ ਹੀ ਕੰਮ ਕਰੀ ਜਾਂਦਾ ਜਿਹੜਾ ਮਾਨਸਿਕ ਰੂਪ ਦੇ ਵਿੱਚ ਜਿਹੜਾ ਠੀਕ ਨਹੀਂ ਹੁੰਦਾ ਉਹ ਅਮਰੀਕਾ ਦੇ ਵਿੱਚ ਬੱਚੇ ਬਹੁਤ ਪੈਦਾ ਹੋ ਰਹੇ ਬਹੁਤ ਉਹਦੀ ਗਿਣਤੀ ਬਹੁਤ ਵਧ ਗਈ ਪਿਛਲੇ ਸਮੇਂ ਦੇ ਵਿੱਚ ਕਈ ਜਿਹੜੇ ਡਾਟੇ ਨੇ ਉਹ ਸੱਚਮੁੱਚ ਬਹੁਤ ਹੈਰਾਨਕ ਸਟਿਲ ਬਰਥ ਸਭ ਤੋਂ ਵੱਧ ਅਮਰੀਕਾ ਦੇ ਵਿੱਚ ਇਸ ਵੇਲੇ ਹੋ ਰਹੇ ਆ ਜਿਹੜੇ ਬੱਚਾ ਜਦੋਂ ਔਰਤ ਬੱਚੇ ਨੂੰ ਜਨਮ ਦਿੰਦੀ ਹੈ ਕਈ ਵਾਰੀ ਬੱਚੇ ਦੀ ਮੌਤ ਹੋ ਚੁੱਕੀ ਹੁੰਦੀ ਆ ਉਸ ਵੇਲੇ ਜਾਂ ਹੋ ਜਾਂਦੀ ਆ ਸਟਿਲ ਬਰਥ ਕਹਿੰਦੇ ਉਹਨੂੰ ਇਸ ਵੇਲੇ ਅਮਰੀਕਾ ਦੇ ਵਿੱਚ ਉਹਦੀ ਗਿਣਤੀ ਜਿਹੜੇ ਅੰਕੜੇ ਦੱਸਦੇ ਬਹੁਤ ਵਧੀਆ ਐ ਐਸੇ ਤਰ੍ਹਾਂ ਆਟਿਸਟਿਕ ਬੱਚੇ ਨੇ ਜਿਹੜੇ ਉਹਨਾਂ ਦੀ ਗਿਣਤੀ ਬਹੁਤ ਵਧੀਆ ਉਹਦੀ ਖੋਜ ਬੀਨ ਦੇ ਵਿੱਚ ਰਾਸ਼ਟਰਪਤੀ ਨੇ ਬਿਆਨ ਦਿੱਤਾ ਸੀ ਬਈ ਇਹ ਟਾਇਲ ਨੋ ਲੈਣ ਨਾਲ ਹੁੰਦਾ ਕਿ ਤੁਸੀਂ ਇਹਨੂੰ ਨਾ ਲਾਓ ਜਾਂ ਅਵੋਇਡ ਕਰੋ ਜੇ ਕੋਈ ਔਰਤ ਪ੍ਰੈਗਨੈਂਟ ਆ ਤਾਂ ਉਸ ਵੇਲੇ ਜੇ ਉਹ ਇਹ ਦਵਾਈ ਲੈ ਲਵੇ ਬੁਖਾਰ ਦੀ ਐਸੀਟਾਮੀਨੋਫਨ ਜਿਹੜੂ ਪੈਰਾਸੀਟਾਮੋਲ ਵੀ ਕਹਿੰਦੇ ਆ ਜਿਹੜੀ ਬ੍ਰਾਂਡ ਟਾਇਲਨੋਲ ਦੇ ਥੱਲੇ ਆ ਉਹਦੇ ਤੋਂ ਬਾਅਦ ਹੁਣ ਵਿਵਾਦ ਪੈਦਾ ਹੋ ਗਿਆ ਜਿਹੜੀ ਕੈਨਵਿਊ ਕੰਪਨੀ ਬਣਾਉਣ ਵਾਲੀ ਆ ਇਹ ਟਾਇਲਨੋਲ ਤੇ ਹੋਰ ਅਮਰੀਕਾ ਦੇ ਬਹੁਤ ਸਾਰੇ ਸਾਇੰਟਿਸਟ ਆ ਬਹੁਤ ਸਾਰੇ ਡਾਕਟਰ ਆ ਉਹ ਸਾਰੇ ਇੱਕ ਪਾਸੇ ਇਕੱਠੇ ਹੋ ਗਏ ਉਹ ਕਹਿੰਦੇ ਵੀ ਇਹ ਗੱਲ ਗਲਤ ਆ ਸਾਨੂੰ ਇਹਦਾ ਵਿਗਿਆਨਿਕ ਆਧਾਰ ਦੱਸੋ ਸੈਂਟਿਫਿਕ ਇਹਦਾ ਬੇਸ ਦੱਸੋ ਕੀ ਹੈ ਜਿਹੜੀ ਗੱਲ ਤੁਸੀਂ ਕਹਿ ਰਹੇ ਆ ਕਿ ਟਾਇਲਨੋਲ ਦੇ ਨਾਲ ਆ ਆਟਿਜ਼ਮ ਜਾਂ ਕੋਈ ਹੋਰ ਡਿਸਆਰਡਰ ਹੁੰਦੇ ਆ ਉਹਨਾਂ ਨੇ ਕਹੇ ਬਿਲਕੁਲ ਗਲਤ ਰਾਸ਼ਟਰਪਤੀ ਨੂੰ ਗੱਲ ਕਹਿਣੀ ਨਹੀਂ ਸੀ ਚਾਹੀਦੀ ਹੁਣ ਰਾਸ਼ਟਰਪਤੀ ਨੇ ਕਹੀ ਆ ਉਹਦੇ ਤੋਂ ਬਾਅਦ ਜਿਹੜਾ ਇਹ ਲਾ ਸੂਟ ਆ ਇੱਕ ਅਦਾਲਤ ਦੇ ਵਿੱਚ ਮਾਮਲਾ ਚਲੇ ਗਿਆ ਟੈਕਸਰ ਜਨਰਲ ਪਾਕਿਸਤਾਨ ਨੇ ਇਹ ਮਾਮਲਾ ਅਦਾਲਤ ਦੇ ਵਿੱਚ ਲੈ ਗਏ ਵੀ ਇਸ ਕੰਪਨੀ ਨੇ ਸਾਨੂੰ ਮਿਸਲੀਡ ਕੀਤਾ ਮਿਸਲੀਡ ਕੀ ਕੀਤਾ ਉਹ ਕਹਿੰਦੇ ਇਹਨਾਂ ਨੂੰ ਲਿਖਣਾ ਚਾਹੀਦਾ ਸੀ ਦਵਾਈ ਦੇ ਉੱਤੇ ਕਿ ਜੇ ਤੁਸੀਂ ਗਰਭ ਤੇ ਔਰਤ ਇਸ ਦਵਾਈ ਨੂੰ ਲਾਹੂਗੀ ਤਾਂ ਉਹਦੇ ਨਾਲ ਬੱਚਾ ਆਰਟਿਸਟਿਕ ਹੋ ਸਕਦਾ ਇਹ ਲਿਖਣਾ ਵੀ ਹੁੰਦਾ ਪਰ ਜਦੋਂ ਕਿੰਨੀਆਂ ਵਾਰਨਿੰਗ ਹੁੰਦੀਆਂ ਕਿ ਜੇ ਤੁਸੀਂ ਆਹ ਦਵਾਈ ਖਾਣੇ ਆਹ ਨਾ ਖਾਓ ਜੇ ਆਹ ਕੀਤਾ ਵੀ ਕਿਉਂਕਿ ਇਹਨਾਂ ਨੇ ਲਿਖਿਆ ਨਹੀਂ ਇਸ ਕਰਕੇ ਇਹਨਾਂ ਨੇ ਧੋਖਾ ਕੀਤਾ ਅਮਰੀਕਾ ਦੇ ਨਾਲ ਇੱਥੋਂ ਤੱਕ ਉਹਨਾਂ ਨੇ ਕਿਹਾ ਬੈਟਰੇ ਕੀਤਾ ਉਹ ਕਹਿੰਦੇ ਉਹ ਦੂਜਾ ਉਹਨਾਂ ਨੇ ਇਹ ਕਿਹਾ ਕਿ ਇਹਨਾਂ ਨੇ ਲੋਕਾਂ ਦੀ ਸੇਫਟੀ ਨਾਲੋਂ ਆਪਣੇ ਮੁਨਾਫੇ ਨੂੰ ਪਹਿਲ ਦਿੱਤੀ ਜੇ ਇਹ ਲਿਖ ਦਿੰਦੇ ਹੋ ਸਕਦਾ ਜਿਹੜੀ ਗਰਭਤੀ ਔਰਤਾਂ ਨਾ ਲੈਂਦੀ ਟਾਇਲਨੋਲ ਨਾ ਰੈਂਦੀ ਤਨ ਦੀ ਸ਼ੇਲ ਘਟਦੀ ਜਾ ਲੋਕਾਂ ਦੇ ਵਿੱਚ ਹੋ ਸਕਦਾ ਇਹ ਗੱਲ ਪੈਦਾ ਹੋ ਜਾਂਦੀ ਕਿ ਇਹਦੇ ਨਾਲ ਆਰਟਿਸਟਿਕ ਬੱਚੇ ਹੁੰਦੇ ਆ ਕਿੰਨੀਆਂ ਗੱਲਾਂ ਉਹਦੇ ਨਾਲ ਨਿਕਲ ਆਉਂਦੀਆਂ ਤੇ ਪਰ ਇਹਨਾਂ ਨੇ ਉਹ ਵਾਰਨਿੰਗ ਲਿਖੀ ਨਹੀਂ ਕਿਉਂਕਿ ਇਹਨਾਂ ਨੂੰ ਡਰ ਸੀ ਵੀ ਇਹਨਾਂ ਦਾ ਨਾਮ ਬਦਨਾਮ ਹੋ ਸਕਦਾ ਇਹਨਾਂ ਦੀ ਸੇਲ ਥੱਲੇ ਜਾ ਸਕਦੀ ਆ ਇਹਨਾਂ ਨੇ ਉਹ ਬਿਨਾ ਲਿਖਿਓ ਦਵਾਈ ਵੇਚੀ ਜਾਂਦੇ ਆ ਅੱਜ ਤੱਕ ਇਹ ਅਮਰੀਕਾ ਦੇ ਨਾਲ ਧੋਖਾ ਆ ਇਸ ਮਾਮਲੇ 'ਚ ਉਹਨਾਂ ਨੇ ਇਹਨਾਂ ਦੋਹਾਂ ਜਿਹੜੀ ਕੈਨਵਿਓ ਤੇ ਜੌਨਸਨ ਐਂਡ ਜੌਨਸਨ ਦੋਹਾਂ ਕੰਪਨੀਆਂ ਦੇ ਉੱਤੇ ਕੇਸ ਕਰ ਦਿੱਤਾ ਕਿ ਤੁਸੀਂ ਇਹਦੇ ਬਾਰੇ ਦੇਖੋ ਮੈਡੀਕਲ ਐਕਸਪਰਟ ਤੇ ਦੂਜੇ ਹਜੇ ਵੀ ਦੋ ਪਾਸੇ ਨੇ ਉਹ ਕੁਝ ਕਹਿੰਦੇ ਵੀ ਨਹੀਂ ਇਹ ਤਾਂ ਗੱਲ ਹੀ ਗਲਤ ਆ ਹੁੰਦਾ ਹੀ ਨਹੀਂ ਜਿਹੜੀ ਰਿਸਰਚ ਆ ਪਿਛਲੇ 20 ਸਾਲਾਂ ਦੇ ਵਿੱਚ ਅੱਛਾ ਹੁਣ ਉਹ ਇਹ ਕਹਿਣ ਲੱਗ ਪਿਓ ਉਹਦੀ ਦਲੀਲ ਕੀ ਦਿੱਤੀ ਆ ਕਿ ਕਿਸੇ 20 ਸਾਲਾਂ ਦੇ ਵਿੱਚ ਕੋਈ ਰਿਸਰਚ ਨਹੀਂ ਹੋਈ ਜਿਹੜੀ ਇਹ ਕਹਿੰਦੀ ਹੋਵੇ ਕਿ ਜਿਹੜੀ ਐਸੀਟਾਮੀਨੋਫੇਨਾ ਜਿਹੜੀ ਟਾਇਲਨੋਲ ਆ ਇਹ ਲੈਣ ਦੇ ਨਾਲ ਬੱਚਿਆਂ ਦੇ ਦਿਮਾਗ ਦੇ ਉੱਤੇ ਅਸਰ ਪੈਂਦਾ ਪਰ ਹੁਣ ਜੇ ਅਮਰੀਕਾ ਦੇ ਸਭ ਤੋਂ ਵੱਡੇ ਜਿਹੜੇ ਲੀਡਰ ਨੇ ਰਾਸ਼ਟਰਪਤੀ ਨੇ ਜੀ ਉਹ ਇਹ ਗੱਲ ਕਹਿ ਰਹੇ ਉਹਨਾਂ ਕੋਲੇ ਕੋਈ ਆਧਾਰਤਾ ਹੋਊਗਾ ਜੇ ਟੈਕਸ ਜਨਰਲ ਇਸ ਗੱਲ ਦੇ ਉੱਤੇ ਕੰਪਨੀ ਦੇ ਉੱਤੇ ਕੇਸ ਕਰ ਰਹੇ ਆ ਕੋਈ ਤੇ ਉਹਨਾਂ ਦੇ ਕੋਲੇ ਆਧਾਰ ਹੋਊਗਾ ਦੋਜੇ ਨਹੀਂ ਹੈਗਾ ਤਾਂ ਉਹ ਵੀ ਅਦਾਲਤ ਦੇ ਵਿੱਚ ਪਤਾ ਲੱਗ ਜਾਊਗਾ ਜੇ ਹੈਗਾ ਆ ਤਾਂ ਫਿਰ ਜੇ ਇਸ ਪਾਸੇ ਨੂੰ ਇਹ ਤੁਰਿਆ ਕਿ ਅਸੀਂ ਅਮਰੀਕਾ ਨੂੰ ਸਿਹਤਮੰਦ ਬਣਾਉਣਾ ਤੇ ਜਿਸ ਤਰੀਕੇ ਦੇ ਨਾਲ ਇਹ ਗੱਲਬਾਤ ਕਰ ਰਿਹਾ ਹੋ ਸਕਦਾ ਇਹਨਾਂ ਦੀਆਂ ਗੱਲਾਂ ਸੱਚੀਆਂ ਹੋਣ ਇਹ ਮਾਮਲਾ ਇੱਕ ਵਾਰੀ ਫੇਰ ਹੁਣ ਚਰਚਾ ਦੇ ਵਿੱਚ ਆਇਆ ਅਗਲੀ ਗੱਲਬਾਤ ਦੋ ਅਮਰੀਕਾ ਦੇ ਫੈਡਰਲ ਜੱਜ ਨੇ ਇੱਕ ਹੈਂਡਰੀਡ ਟੀ ਵਿੰਗਟਸ ਇਹ ਮਿਸਿਸਿਪੀ ਤੋਂ ਤੇ ਦੂਜਾ ਜੁਲਨ ਜ਼ੇਵੀਅਰ ਨੀਲਜ਼ ਆ ਇਹ ਨਿਊ ਜਰਸੀ ਤੋਂ ਇਹਨਾਂ ਦੋਹਾਂ ਨੇ ਇੱਕ ਗੱਲ ਮੰਨੀ ਆ ਮੰਨੀ ਕੀ ਆ ਕਿ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਹੁੰਦੀ ਸੀ ਕੋਰਟ ਦੇ ਡਾਕੂਮੈਂਟ ਲਿਖਣ ਦੇ ਲਈ ਮਾਮਲਾ ਬਹੁਤ ਗੰਭੀਰ ਆ ਅਦਾਲਤ ਦੇ ਵਿੱਚ ਜਦੋਂ ਹੁਣ ਜਿਹੜਾ ਜ਼ਮਾਨਾ ਅੱਜ ਦਾ ਆ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਆ ਕੱਲ ਆਪਾਂ ਖ਼ਬਰ ਕੀਤੀ ਸੀ ਕਿ ਐਮਾਜ਼ੋਨ ਨੇ ਇਹਨੇ ਬੰਦੇ ਫਾਇਰ ਕਰ ਦਿੱਤੇ ਕਿਉਂਕਿ ਲੇਆਫ ਕਰ ਦਿੱਤੀ ਕਿਉਂਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਵਾਲੇ ਪਾਸੇ ਹੋ ਜਾ ਰਹੇ ਆ ਜਾਂ ਇੱਥੇ ਹਾਲੀਵੁੱਡ ਦੇ ਵਿੱਚ ਕਿੰਨੇ ਰਾਈਟਰ ਸਟ੍ਰਾਈਕ ਦੇ ਉੱਤੇ ਬੈਠੇ ਆ ਕਿ ਸਾਡੇ ਵਾਲਾ ਕੰਮ ਆਰਟੀਫੀਸ਼ੀਅਲ ਇੰਟੈਲੀਜੈਂਸ ਕਰੀ ਜਾ ਰਹੀ ਹੈ ਇਹ ਬੜੀ ਖਤਰਨਾਕ ਚੀਜ਼ ਆ ਹੁਣ ਸੌਖੇ ਰੂਪ ਦੇ ਵਿੱਚ ਜਿਹੜੀ 2-3 ਇਹਦੀਆਂ ਹੋ ਹੁੰਦੀਆਂ ਨੇ ਜਿਹੜੀਆਂ ਐਪਸ ਜਾਂ ਕਹਿ ਲਓ ਵੈਬਸਾਈਟ ਜਿਹੜੀਆਂ ਬਹੁਤ ਪਪੂਲਰ ਨੇ ਉਹਨਾਂ ਦੀ ਲੋਕ ਐਸ ਵੇਲੇ ਵਰਤੋਂ ਬਹੁਤ ਜ਼ਿਆਦਾ ਕਰ ਰਹੇ ਆ ਇੱਕ ਹੈਗੀ ਆ ਪ੍ਰਪਲੈਕਸਿਟੀ ਤੇ ਇੱਕ ਹੈਗੀ ਆ ਆਪਣੇ ਚੈਟ ਜੀਪੀਟੀ ਜਿਹੜਾ ਇੱਕ ਲਾਕ ਲਰਕ ਜਜ ਵਿੰਗਰਟੋ ਦੇ ਆਫਿਸ ਦੇ ਵਿੱਚ ਉਹਨੇ ਪ੍ਰਪਲੈਕਸਿਟੀ ਵਰਤੀ ਆ ਆਪਣਾ ਡਰਾਫਟ ਕਰਨ ਦੇ ਲਈ ਰੂਲਿੰਗ ਤੇ ਦੂਜੇ ਜਿਹੜਾ ਇੱਕ ਕਲਾਸਕੂਲ ਇੰਟਰਨ ਆ ਉਹਨੇ ਜਿਹੜਾ ਹੈਗਾ ਆਪਣੀ ਇਹਦੇ ਵਿੱਚ ਚੈਟ ਜੀਪੀਟੀ ਵਰਤੀ ਆ ਹੁਣ ਡਰਾਫਟ ਕਰਨ ਦੇ ਵਿੱਚ ਚੈਟ ਜੀਪੀਟੀ ਦਾ ਕੀ ਮਤਲਬ ਆ ਕੰਪਿਊਟਰ ਦੇ ਵਿੱਚ ਤੁਸੀਂ ਜਦੋਂ ਕੁਝ ਲਿਖਣਾ ਆ ਕੋਈ ਵੀ ਗੱਲ ਲਿਖਣੀ ਆ ਤੇ ਉਹਨੂੰ ਉਹਦਾ ਇੱਕ ਵਿਧੀ ਵਿਵਧਾਨ ਹੁੰਦਾ ਲਿਖਣ ਦਾ ਕੋਈ ਰੂਲਿੰਗ ਲਿਖਣੀ ਆ ਕੋਈ ਫੈਸਲਾ ਆ ਜਾਂ ਕੋਈ ਸੌ ਗੱਲ ਉੱਥੇ ਉਹ ਲਿਖੀ ਜਾਣੀ ਆ ਔਰ ਲਿਖਣ ਵਾਲੇ ਬੰਦੇ ਨੂੰ ਘੱਟੋ ਘੱਟ ਅੰਗਰੇਜ਼ੀ ਉਹਨੂੰ ਕੀ ਲਿਖਣਾ ਆ ਕਿਹੜੇ ਨੁਕਤੇ ਉਹਦੇ ਵਿੱਚ ਆ ਸਾਰੇ ਪਤਾ ਹੋਣੇ ਚਾਹੀਦੇ ਆ ਤੇ ਫਿਰ ਉਹਨੂੰ ਉਹ ਬਣਾ ਕੇ ਲਿਖਦਾ ਹੁਣ ਕੀ ਜ਼ਮਾਨਾ ਆ ਮੰਨ ਲਓ ਤੁਸੀਂ ਕਿਸੇ ਨੂੰ ਈਮੇਲ ਲਿਖਣੀ ਆ ਤੁਸੀਂ ਕਿਸੇ ਕੰਪਨੀ ਨੂੰ ਈਮੇਲ ਲਿਖਣੀ ਆ ਕਿ ਸਾਡੇ ਘਰ ਦਾ ਮੰਨ ਲਓ ਬਿਜਲੀ ਖਰਾਬ ਆ ਤੇ ਤੁਸੀਂ ਉੱਥੇ ਸਿਰਫ ਆਪਣਾ ਐਡਰੈਸ ਲਿਖਣਾ ਹੈ ਕੰਪਿਊਟਰ ਦੇ ਉੱਤੇ ਜਾਂ ਫੋਨ ਦੇ ਉੱਤੇ ਜਾ ਕੇ ਨਾਲ ਉਹਨੂੰ ਇੰਨਾ ਕੁ ਲਿਖ ਦੇ ਦੇਣਾ ਅੰਗਰੇਜ਼ੀ ਅੰਗਰੇਜ਼ੀ ਵਿੱਚ ਕਿ ਇਲੈਕਟ੍ਰਿਸਿਟੀ ਪ੍ਰੋਬਲਮ ਮਾਈ ਹਾਊਸ ਤੇ ਉਹ ਇੰਨਾ ਕੁ ਲਿਖ ਕੇ ਤੇ ਥੱਲੇ ਤੁਸੀਂ ਇਹ ਲਿਖ ਦੇਣਾ ਕਿ ਰਾਈਟ ਈਮੇਲ ਬਸ ਇੰਨਾ ਹੀ ਲਿਖਣਾ ਉਹਦੇ ਤੋਂ ਬਾਅਦ ਹੁਣ ਉਹਨੇ ਤੁਹਾਡੇ ਕੋਲ ਪੂਰੇ ਦਾ ਪੂਰਾ ਟਾਈਪ ਕਰਕੇ ਇੱਕ ਐਡਾ ਚਿੱਠਾ ਦੇ ਦੇਣਾ ਉਹਨੂੰ ਦੱਸ ਦੇ ਮੈਨੂੰ ਦਸਾਂ ਲਾਈਨਾਂ 'ਚ ਲਿਖ ਦੇ ਮੈਨੂੰ ਇਹ ਦੋ ਪੇਜਾਂ 'ਚ ਲਿਖ ਦੇ ਜੋ ਮਰਜ਼ੀ ਕਹਿ ਦੇ ਉਹਨੇ ਲਿਖ ਦੇਣਾ ਉਹ ਤੁਸੀਂ ਲਿਖ ਕੇ ਈਮੇਲ ਕੰਪਨੀ ਨੂੰ ਕਰ ਦੇਣੀ ਹੈ ਤੇ ਉਹਨਾਂ ਦਾ ਜਵਾਬ ਆ ਜਾਣਾ ਮਤਲਬ ਹੁਣ ਇਦਾਂ ਆ ਤੁਹਾਨੂੰ ਪੂਰੀ ਅੰਗਰੇਜ਼ੀ ਤੇ ਪੂਰੀ ਲੈਂਗੁਏਜ ਜਾਂ ਪੂਰੀ ਗੱਲਬਾਤ ਉਹ ਆਉਣ ਦੀ ਲੋੜ ਨਹੀਂ ਆ ਤੁਸੀਂ ਸਿਰਫ ਉਹਨੂੰ ਦੱਸਣਾ ਵੀ ਆ ਮੇਰਾ ਮਸਲਾ ਆਇਆ ਇਹ ਹੱਲ ਕਰ ਦੇ ਇਦਾਂ ਜਿਹੜੇ ਜੱਜ ਦੇ ਆਫਿਸ ਦੇ ਵਿੱਚ 100 ਕੰਮ ਇਦਾਂ ਦਾ ਆ ਕਿ ਰੂਲਿੰਗ ਲਿਖਣੀ ਆ ਉਹ ਲਿਖਣੀ ਤੇ ਉਹਨੂੰ ਆਪ ਚਾਹੀਦੀ ਸੀ ਕਿਉਂਕਿ ਬਹੁਤ ਸੰਜੀਦਾ ਕੰਮ ਆ ਬੜੀ ਗੰਭੀਰਤਾ ਵਾਲਾ ਉਹ ਕੰਪਿਊਟਰ ਨੂੰ ਕਹਿ ਦਿੰਦੇ ਵੀ ਆ ਮਸਲਾ ਆ ਜੀ ਜਾਂ ਆਹ ਗੱਲ ਆ ਇਹਦੀ ਰੂਲਿੰਗ ਲਿਖ ਦੇ ਉਹ ਰੂਲਿੰਗ ਲਿਖ ਦਿੰਦੇ ਤੇ ਉਹ ਹੁਣ ਫੜੇਗਾ ਦੋ ਜਣਿਆਂ ਨੇ ਔਰ ਜੱਜਸ ਨੇ ਇਹ ਐਡਮਿਟ ਕੀਤਾ ਕਿ ਹਾਂਜੀ ਸਾਡੇ ਆਫਿਸ ਦੇ ਵਿੱਚ ਇਹਦੀ ਵਰਤੋਂ ਹੋ ਰਹੀ ਸੀ ਸੋ ਇਹ ਇੱਕ ਬਹੁਤ ਵੱਡਾ ਜਿਹੜਾ ਟਪਲਾ ਆ ਕਿ ਜਿਹੜਾ ਕਿ ਜਦੋਂ ਜਿਹੜਾ ਡਿਫੈਂਡੈਂਟ ਦੇ ਲਈ ਜਿਹੜਾ ਵਕੀਲ ਸਿਗਾ ਨਾ ਉਹਨੇ ਨੋਟਿਸ ਕੀਤੀਆਂ ਗਲਤੀਆਂ ਤੇ ਉਹਨੇ ਮੁੜ ਕੇ ਜੱਜ ਨੂੰ ਕਿਹਾ ਕਿ ਤੁਸੀਂ ਜੋ ਕੁਝ ਲਿਖ ਕੇ ਭੇਜ ਰਹੇ ਹੋ ਇਹਦੇ ਵਿੱਚ ਗਲਤੀਆਂ ਆ ਤੇ ਡਾਕੂਮੈਂਟਸ ਉਹਨਾਂ ਨੇ ਫਿਕ ਕਦਮ ਹੀ ਵਿਦਡਰਾ ਕਰ ਲਿਆ ਕੋਰਟ ਦੀ ਰੈਕર્ડ ਦੇ ਉੱਤੋਂ ਇੱਕ ਲਾਖ ਲਰਕ ਸੀਗਾ ਜਿਹੜਾ ਉੱਥੇ ਉਹਨੇ ਇਹ ਜਿੱਦਾਂ ਪਹਿਲਾਂ ਦੱਸਿਆ ਕਿ ਇਹ ਇੱਕ ਨੇ ਜਿਹੜੀ ਆਪਣੇ ਪਰਪਲੈਕਸਿਟੀ ਵਰਤੀ ਤੇ ਦੂਜੇ ਨੇ ਚੈਟ ਜੀਪੀਟੀ ਵਰਤੀ ਇਹਦੀ ਹੁਣ ਕਿਸੇ ਬੱਚੇ ਨੇ ਸਕੂਲ ਦੇ ਵਿੱਚੋਂ ਕੋ ਕੰਮ ਕਰਨਾ ਕਾਲਜ ਯੂਨੀਵਰਸਿਟੀ ਦੇ ਵਿੱਚ ਕੰਮ ਕਰਨਾ ਉਹਦਾ ਪ੍ਰੋਫੈਸਰ ਨੂੰ ਪਹਿਲਾਂ ਕਹਿ ਦਿੰਦਾ ਕਿ ਉਤੋਂ ਨਾ ਲਖਾਈਂ ਕੰਪਿਊਟਰ ਤੋਂ ਵੀ ਡੋਨਟ ਯੂਜ਼ ਆਰਟੀਫੀਸ਼ੀਅਲ ਇੰਟੈਲੀਜੈਂਸ ਆਪ ਲਿਖ ਕੇ ਭੇਜੋ ਲੋਕਾਂ ਨੂੰ ਆਪ ਲਿਖਣ ਦੀ ਆਦਤ ਨਹੀਂ ਹੈ ਤੇ ਮਾਮਲਾ ਹੁਣ ਜੱਜਾਂ ਦੇ ਦਫ਼ਤਰਾਂ ਤੱਕ ਪਹੁੰਚ ਚੁੱਕਿਆ ਵੀ ਉਹ ਵੀ ਸਾਰਾ ਕੁਝ ਕੰਪਿਊਟਰ ਤੋਂ ਲਿਖਾ ਰਹੇ ਆ ਅਗਲੀ ਗੱਲਬਤ ਕੈਲੀਫੋਰਨੀਆ ਦਾ ਸ਼ਹਿਰ ਫਰੇਜ਼ਨੋ ਫਰੇਜ਼ਨੋ ਕਾਉਂਟੀ ਆ ਉਹ ਬਹੁਤ ਮਸ਼ਹੂਰ ਉੱਥੇ ਪੰਜਾਬੀਆਂ ਦੀ ਵਸੋਂ ਵੀ ਬਹੁਤ ਆ ਫਰੇਜ਼ਨੋ ਕਾਉਂਟੀ ਦੀ ਇੱਕ ਖਬਰ ਆ ਕਿ ਜਿਹੜਾ I5 ਵਾ ਇੰਟਰਸਟੇਟ 5 ਹੈਗਾ ਆ ਉਹਦੇ ਉੱਤੇ ਇੱਕ ਬਹੁਤ ਵੱਡੀ ਇਲੀਗਲ ਡੰਪਿੰਗ ਮਿਲੀ ਆ ਇਲੀਗਲ ਡੰਪਿੰਗ ਸਾਈਟ ਮਿਲੀ ਆ ਅਸਲ ਵਿੱਚ ਇੱਕ ਥਾਂ ਮਿਲੀ ਆ ਜਿੱਥੇ ਬਹੁਤ ਸਾਰੇ ਮਰੇ ਪਸ਼ੂ ਸਿੱਟੇ ਪਏ ਆ ਇਲੀਗਲ ਡੰਪਿੰਗ ਆਮ ਤੌਰ ਦੇ ਉੱਤੇ ਲੋਕ ਸਮਾਨ ਦੀ ਕਰਦੇ ਆ ਵੀ ਜਿੱਦਾਂ ਮੈਟਰਸ ਆ ਤੁਹਾਡੇ ਕੋਲ ਕੋਈ ਘਰ ਚ ਬਾਦੂ ਸਮਾਨ ਪਿਆ ਕਈ ਵਾਰੀ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਸਿਟੀ ਦੇ ਵਿੱਚ ਕਿੱਥੇ ਦੇਣਾ ਜਾਂ ਉਹ ਦੇਣ ਦੇ ਪੈਸੇ ਲੱਗਦੇ ਆ ਤੇ ਲੋਕ ਆਮ ਤ ਤੇ ਚੋਰੀ ਛਿਪ ਕੇ ਰਾਤ ਬਰਾਤ ਤੇ ਜਾ ਕੇ ਇਧਰ ਉਧਰ ਗੱਦੇ ਗੁੱਦੇ ਆਪਣੇ ਕਿਤੇ ਆਸੇ ਪਾਸੇ ਸਿੱਟੇ ਆਉਂਦੇ ਇੱਕ ਟਰਾਂਵਾ ਆਮ ਵਾਪਰਦੀਆਂ ਪਰ ਆ ਜਿਹੜਾ ਐਨੀਮਲ ਡੰਪਿੰਗ ਦਾ ਮਾਮਲਾ ਇਹ ਬਹੁਤ ਘੱਟ ਵਾਪਰਦਾ ਉਥੇ ਦੇਖਿਆ ਇਹ ਗਿਆ ਆ ਕਿ ਜਿਹੜਾ ਮਰੇ ਹੋਏ ਜਾਨਵਰ ਮਤਲਬ ਧੜਾਂ ਦੇ ਧੜਾ ਉਥੇ ਸਿੱਟੇ ਪਏ ਆ ਕੁਝ ਮਤਲਬ ਉਹ ਇਦਾਂ ਆ ਵੀ ਜਿੱਦਾਂ ਕਿਸੇ ਨੇ ਉਹ ਥਾਂ ਹੀ ਬਣਾ ਲਈ ਇਸ ਕੱਲ ਲਈ ਵੀ ਇੱਥੇ ਗੜੀ ਸੜੀ ਜਾਣ ਹੁਣ ਤੁਸੀਂ ਸੋਚ ਕੇ ਦੇਖੋ ਵੀ ਜੇ ਇੰਨੇ ਜਾਨਵਰ ਕੋਈ ਥਾਂ ਦੇ ਉੱਤੇ ਸਿੱਟ ਦਿੱਤੇ ਤਾਂ ਕਈ ਸੈਂਕੜੇ ਡੈੱਡ ਐਨੀਮਲ ਜਿਹਦੇ ਵਿੱਚ ਭੇਡਾਂ ਵੀ ਆ ਜਿਹਦੇ ਵਿੱਚ ਆਪਣੇ ਆਹਾ گاਵਾ ਵੀ ਆ ਜਿਹਦੇ ਵਿੱਚ ਬੱਕਰੀਆਂ ਵੀ ਆ ਉਹਨਾਂ ਸਾਰੀਆਂ ਨੂੰ ਮਿਕਸ ਕਰਕੇ ਤੇ ਇੱਕ ਪੂਰੀ ਦੀ ਪੂਰੀ ਕਹਿ ਲਓ ਕਿ ਉੱਤੇ ਥੋੜਾ ਜਿਹਾ ਕੂੜਾ ਕਾੜਾ ਸਿੱਟ ਕੇ ਉਹਨਾਂ ਨੂੰ ਇੱਕ ਥਾਂ ਦੇ ਉੱਤੇ ਸਿੱਟ ਦਿੱਤਾ ਹੁਣ ਜਦੋਂ ਉਹ ਸਾਈਟ ਦੇ ਉੱਤੇ ਜਾ ਕੇ ਦੇਖਿਆ ਕੁਝ ਜਿਹੜੇ ਜਾਨਵਰ ਉਹ ਇਦਾਂ ਲੱਗਦਾ ਹੀ ਵੀ ਉਹਨਾਂ ਨੂੰ ਹੁਣੇ ਡੰਪ ਕੀਤਾ ਕਿਉਂਕਿ ਜਿਹਨਾਂ ਦਾ ਮਾਸ ਹੱਡੀਆਂ ਸਾਰਾ ਕੁਝ ਠੀਕ ਠਾਕ ਆ ਦੂਜੇ ਕਿਉਂਕਿ ਪੂਰੀ ਤਰ੍ਹਾਂ ਉਹ ਮਤਲਬ ਕੰਗਾਲ ਹੀ ਬਚੇ ਆ ਉੱਥੇ ਸਾਰੇ ਤਬਾਹ ਹੋ ਗਏ ਤਾਂ ਮਤਲਬ ਉਹਨਾਂ ਨੂੰ ਕਾਫੀ ਸਮਾਂ ਪਹਿਲਾਂ ਛੱਟਿਆ ਗਿਆ ਇਹ ਤੋਂ ਗੱਲ ਕਿਹੜੀ ਪਤਾ ਲੱਗਦੀ ਆ ਕਿ ਅਸਲ ਦੇ ਵਿੱਚ ਉਹ ਪੱਕੀ ਥਾਂ ਬਣਾ ਲਈ ਸੀ ਲੋਕਾਂ ਨੇ ਛੱਟਣ ਦੀ ਹੁਣ ਇੱਕ ਲੋਕਲ ਉੱਥੇ ਟੀਵੀ ਸਟੇਸ਼ਨ ਆ ਉਹਨਾਂ ਨੇ ਇਹ ਸਾਈਟ ਲੱਭ ਕੇ ਤੇ ਫਰੇਜ਼ਨ ਕਾਉਂਟੀ ਸ਼ੈਰਫ ਆਫਿਸ ਨੂੰ ਰਿਪੋਰਟ ਕੀਤੀ ਜਿਹੜੇ ਐਕਸਪਰਟ ਆ ਕੁਝ ਇਸ ਕੰਮ ਦੇ ਮਾਹਰ ਆ ਉਹ ਕਹਿੰਦੇ ਬਹੁਤ ਖਤਰਨਾਕ ਚੀਜ਼ ਆ ਇਹ ਵੀ ਜਿੰਨਾ ਜੇਸ ਤਰੀਕੇ ਦੇ ਨਾਲ ਇੱਥੇ ਛੱਟਿਆ ਗਿਆ ਜਿੱਦਾਂ ਉੱਥੋਂ ਉਹ ਡਿਸਪੋਜ਼ ਉਹਨੂੰ ਕੀਤਾ ਜਾ ਰਿਹਾ ਡੱਡ ਐਨੀਮਲਸ ਨੂੰ ਬਿਮਾਰੀ ਫੈਲ ਸਕਦੀ ਹੈ ਹੁਣ ਆਮ ਤੌਰ ਦੇ ਉੱਤੇ ਹੁੰਦਾ ਇਹ ਆ ਕਿ ਇਹਨਾਂ ਨੂੰ ਡੰਪ ਕਰ ਦਿੱਤਾ ਕੁਛ ਤੇ ਇੱਕ ਦਿਨ ਪਹਿਲਾਂ ਹੀ ਡੰਪ ਕੀਤੀਆਂ ਲੱਗਦੀਆਂ ਤੇ ਦੂਜਿਆਂ ਨੂੰ ਇਦਾਂ ਲੱਗਦਾ ਜਿੱਦਾਂ ਕਈ ਮਹੀਨੇ ਹੋ ਗਏ ਹੁੰਦੇ ਇੱਥੇ ਸ਼ਿੱਟੇ ਨੂੰ ਸੋ ਕੁਦਰਤੀ ਇਹ ਆ ਕਿ ਉੱਥੇ ਬਚਾਅ ਹੋ ਗਿਆ ਕੋ ਹੈਲਥ ਰਿਸਕ ਵੱਡਾ ਨਹੀਂ ਹੋਇਆ ਸੋ ਹੁਣ ਜਿਹੜਾ ਇਹ ਹੈਜ਼ਰਡਸ ਮਟੀਰੀਅਲ ਆ ਉੱਥੋਂ ਟੀਮ ਉੱਥੇ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਕਲੀਨ ਕਰੂਗੀ ਜਾਂ ਉਹ ਜਿਹੜਾ ਹੈਗਾ ਉਹਨੂੰ ਜੋ ਕੁਛ ਉੱਥੇ ਸਾਰਾ ਕੁਝ ਪਿਆ ਉਹਨੂੰ ਬਰਨ ਕਰਨਗੇ ਜਿਹੜਾ ਕੈਲੀਫੋਰਨੀਆ ਡਿਪਾਰਟਮੈਂਟ ਆਫ ਐਫੀਸ਼ੀਐਂਟ ਵਾਈਲਡਲਾਈਫ ਆ ਉਹਨਾਂ ਨੇ ਕਿਹਾ ਕਿ ਡੈੱਡ ਐਨੀਮਲਸ ਨੇ ਇਹਨਾਂ ਨੂੰ ਹਰ ਹਾਲਤ ਦੇ ਵਿੱਚ ਜਾਂ ਤਾਂ ਤੁਹਾਨੂੰ ਸਾੜਨਾ ਪੈਂਦਾ ਹੈ ਤੇ ਜਾਂ ਤੁਹਾਨੂੰ ਧਰਤੀ 'ਚ ਦੱਬਣਾ ਪੈਂਦਾ ਉਹ ਵੀ ਘੱਟੋ-ਘੱਟ 4 ਫੁੱਟ ਡੂੰਘੇ ਤਾਂ ਜਾ ਕੇ ਇਹ ਹੁੰਦਾ ਹੈ ਸੋ ਹੁਣ ਇਸ ਇਨਵੈਸਟੀਗੇਸ਼ਨ ਦੇ ਵਿੱਚੋਂ ਇਹ ਵੀ ਪਤਾ ਲੱਗੂਗਾ ਵੀ ਇਹ ਕਿਹਨੇ ਕੀਤਾ ਕਿੱਦਾਂ ਕੀਤਾ ਆ ਅ ਪਿਛਲੇ ਸਾਲ ਮਈ ਮਹੀਨੇ ਦੇ ਵਿੱਚ ਇੱਕ ਲੈਟਰਨ ਫ੍ਰੀਜਰ ਕਾਉਂਟੀ ਦੇ ਵਿੱਚ ਆ ਉੱਥੇ ਵੀ ਇਦਾਂ ਹੀ ਹੋਇਆ ਸੀ 300 ਦੇ ਕਰੀਬ ਜਿਹੜੇ ਐਨੀਮਲ ਤੇ ਕਈ ਸੈਂਕੜੇ ਜਿਹੜੇ ਉੱਥੇ ਸੀਗੇ ਆ ਹੋਰ ਜਿਹੜੀਆਂ ਚੀਜ਼ਾਂ ਸੀਗੀਆਂ ਉੱਥੇ ਰਿਪੋਰਟ ਕੀਤੀਆਂ ਗਈਆਂ ਸੀ ਇੱਕ ਉਸ ਵੇਲੇ ਵੀ ਇਹ ਖਬਰ ਆਈ ਸੀਗੀ ਆ ਉੱਥੋਂ ਇੱਕ 41 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ ਇਦਾਂ ਦਾ ਹੀ ਇੱਕ ਇਨਸੀਡੈਂਟ ਜਿਹੜਾ ਇੱਕ ਐਨੀਮਲ ਵੈਲਫੇਅਰ ਗਰੁੱਪ ਆ ਉੱਥੇ ਕਾਉਂਟੀ ਦੇ ਵਿੱਚ ਉਹਨਾਂ ਨੇ ਇਹ ਕੀਤਾ ਸੀ ਤੇ ਕੈਲੀਫੋਰਨੀਆ ਡਿਪਾਰਟਮੈਂਟ ਆਫ ਫੈਸ਼ੀਅਨਡ ਵਾਈਲਡ ਲਾਈਫ ਨੇ ਜਿਹੜੇ ਇਹ ਕਈ ਤਰ੍ਹਾਂ ਦੀਆਂ ਪਹਿਲਾਂ ਵੀ ਰਿਪੋਰਟਾਂ ਜਿਹੜੀਆਂ ਆ ਸਾਹਮਣੇ ਲਿਆਂਦੀਆਂ ਪਰ ਇਹ ਬਹੁਤ ਮਾੜੀ ਗੱਲ ਆ ਤੇ ਬਹੁਤ ਵੱਡਾ ਸੰਕਟ ਆ ਅਗਰ ਗੱਲਬਾਤ ਸਰਕਾਰ ਨੇ ਸ਼ਟਡਾਊਨ ਦੀ ਸ਼ਟਡਾਊਨ ਲਗਾਤਾਰ ਜਾਰੀ ਆ ਆਪਾਂ ਲਗਭਗ ਰੋਜ਼ ਗੱਲ ਕਰਦੇ ਆ ਇਹਦਾ ਅਸਰ ਪੈ ਰਿਹਾ ਲੋਕਾਂ ਦੇ ਉੱਤੇ ਤੇ ਖਾਸ ਤੌਰ ਦੇ ਉੱਤੇ ਇੱਥੇ ਸਿਆਟਲ ਦੇ ਵਿੱਚ ਜਿਹੜਾ ਟਕੋਮਾ ਸੀਟਾ ਕੇਅਰਪੋਰਟ ਆ ਇੱਥੇ ਜਿਹੜੇ ਯੂਨੀਅਨ ਵਾਲੇ ਨੇ ਉਹ ਸਟ੍ਰਾਈਕ ਦੇ ਉੱਤੇ ਆ ਕੇ ਤੇ ਮਲ ਸਟ੍ਰਾਈਕ ਦੇ ਉੱਤੇ ਕਿ ਉਹ ਬਾਹਰ ਆ ਕੇ ਲੋਕਾਂ ਨੂੰ ਵੰਡ ਰਹੇ ਆ ਪੈਂਫਲਟ ਪੇਪਰ ਜੇ ਵੰਡ ਰਾਇਆ ਤੇ ਦੱਸ ਰਾਇਆ ਕਿ ਭਾਈ ਜਿਹੜੀ ਸਰਕਾਰ ਇਹ ਬੰਦ ਆ ਇਹਦਾ ਅਸਰ ਤੁਹਾਡੇ ਉੱਤੇ ਕਿਦਾਂ ਪੈ ਰਿਹਾ ਹੈ ਜਿਹੜੀ ਅਮਰੀਕਾ ਫੈਡਰੇਸ਼ਨ ਆਫ ਗਵਰਨਮੈਂਟ EMPLOYEES ਆ ਜਿਹੜੀ AFGE ਆ ਇੱਕ ਯੂਨੀਅਨ ਆ ਜਿਹਦੇ ਵਿੱਚ 8 ਲੱਖ ਦੇ ਕਰੀਬ ਫੈਡਰਲ ਵਰਕਰ ਆ ਉਹ ਲਾਅ ਮੇਕਰਸ ਨੂੰ ਉਹਨਾਂ ਨੇ ਕਿਹਾ ਕਿ ਸਰਕਾਰ ਦੇ ਸ਼ਟਡਾਊਨ ਨੂੰ ਟੈਂਪਰੇਰੀ ਮਤਲਬ ਓਪਨ ਕਰ ਦਿਓ ਖੋਲ ਦਿਓ ਮੇਨ ਰੀਜ਼ਨ ਕੀ ਆ ਜਿਹੜੇ 에어 ట్రాਫਿਕ ਕੰਟਰੋਲਰ ਨੇ ਉਹਨਾਂ ਦੇ ਪੇਚੱਕੇ ਨਹੀਂ ਮਿਲ ਰਹੇ ਅ ਸਟਿਲ ਉਹ ਕੰਮ ਕਰ ਰਹੇ ਆ ਕੰਮ ਵੀ ਕਰ ਰਹੇ ਆ ਤੇ ਕੰਮ ਵੀ ਲੰਬੇ ਘੰਟਿਆਂ ਦੇ ਲਈ ਕੰਮ ਕਰ ਰਹੇ ਆ ਤੇ ਤਾਂ ਕਿ ਜਿਹੜੀਆਂ ਫਲਾਈਟਾਂ ਉਹ ਸੇਫ ਜਾ ਸਕਣ ਹੁਣ ਇੱਕ ਤਾਂ ਤਨਖਾਹ ਨਹੀਂ ਮਿਲਦੀ ਜਦੋਂ ਇਧਰੋਂ ਤਨਖਾਹ ਹੀ ਨਹੀਂ ਮਿਲ ਰਹੀ ਫਿਰ ਕੀ ਬੰਦਾ ਜਾਂ ਉਬਰ ਚਲਾਊਗਾ ਜਾਂ ਕੁਝ ਹੋਰ ਕਰੂਗਾ ਜਾਂ ਆਸੇ-ਪਾਸੇ ਕੋਈ ਕੰਮ ਤੋਂ ਬਾਅਦ ਦੂਜਾ ਕੰਮ ਕਰੂਗਾ ਇੱਕ ਤਾਂ ਉਹ ਕੰਮ ਕਰ ਰਹੇ ਆ ਤੁਹਾਡੇ ਕੋਲ ਇੱਕ ਆਪਸ਼ਨ ਹੁੰਦੀ ਤੁਸੀਂ ਸਿਕਲੀਵ ਕਾਲ ਕਰ ਸਕਦੇ ਆ ਵੀ ਮੈਂ ਵੀ ਬਿਮਾਰ ਆ ਜੀ ਮੈਂ ਨਹੀਂ ਆ ਸਕਦਾ ਫਿਰ ਤੁਹਾਨੂੰ ਕਿਸ ਨੇ ਕੀ ਕਹਿਣਾ ਉਹ ਹੁਣ ਜਿਹੜੇ ਇਹ ਸਾਰੇ ਹੈਗੇ ਆ ਆਪਰੇਟਰ ਇਹ ਸਿੱਖ ਲਈ ਆਪਰੇਟਰ ਜਿਨ੍ਹਾਂ ਨੇ ਜਹਾਜ਼ਾਂ ਨੂੰ ਚਲਾਉਣਾ ਹੁੰਦਾ ਚਲਾਉਣਾ ਨਹੀਂ ਹੁੰਦਾ ਦਸਣਾ ਹੁੰਦਾ ਵੀ ਆ ਇੱਧਰ ਆ ਜਵੇ ਆ ਇੱਧਰ ਆ ਜਵੇ ਆ ਲੈਂਡ ਕਰ ਜਵੇ ਆ ਤੇ ਇੱਕ ਆਫ ਉਹ ਸਾਰਾ ਕੁਝ ਜਿਹੜਾ ਕੰਮ ਕਰਦੇ ਆ ਜਿਨ੍ਹਾਂ ਨੇ ਆਪਰੇਟ ਕਰਨਾ ਹੁੰਦਾ ਉੱਥੇ ਅਮਰੀਕਾ ਚ ਜਿਹੜੇ ਕਈ ਐਕਸੀਡੈਂਟ ਇਹਨਾਂ ਦੀ ਅਣਹੋਂਦ ਕਰਕੇ ਹੋਗੇ ਵੀ ਇਹਨਾਂ ਦੀ ਗਿਣਤੀ ਘਟਾ ਸੋ ਇੱਕ ਤਾਂ ਇਹ ਪਹਿਲਾਂ ਹੀ ਘਟਾ ਦੂਜਾ ਜਿਹੜੇ ਹੈਗੇ ਆ ਕਿਉਂਕਿ ਪੇ ਤਾਂ ਮਿਲਦੀ ਨਹੀਂ ਉਹ ਛੁੱਟੀ ਮਾਰ ਗਏ ਸਿੱਕ ਲੀਵ ਤੇ ਚਲੇ ਗਏ ਹੁਣ ਜਹਾਜ਼ ਥੋੜਾ ਹੋਰ ਨੂੰ ਰੁਕ ਜਾਣੇ ਆ ਉਹ ਸਾਰਾ ਬੋਝ ਇਹਨਾਂ ਦੇ ਉੱਤੇ ਮੰਡੈਟਰੀ ਓਵਰਟਾਈਮ ਹੋ ਗਿਆ ਵੀ ਹੁਣ ਜਿਹੜੀ ਸਰਕਾਰ ਜਾਂ ਜਿਹੜੀ ਇਹ ਹੈਗੀ ਆ ਇਹਨਾਂ ਦੀ ੈਂਪਲੋਇਰ ਆ ਜਿਹੜਾ ਉਹਨੇ ਕਿਹਾ ਕਿ ਤੁਹਾਨੂੰ ਓਵਰਟਾਈਮ ਕਰਨਾ ਹੀ ਪੈਣਾ ਹੁਣ ਇਹ 6 ਦਿਨ ਕੰਮ ਕਰ ਰਹੇ ਆ 10 ਘੰਟੇ ਕੰਮ ਕਰ ਰਹੇ ਆ ਬਿਨਾਂ ਤਨਖਾਹ ਤੋਂ ਕਰ ਰਿਹਾ ਬਿਨਾਂ ਤਨਖਾਹ ਦਾ ਮਤਲਬ ਇਹਨਾਂ ਨੂੰ ਹੋਰ ਪਾਸੇ ਜਾ ਕੇ ਕੋਈ ਨਾ ਕੋਈ ਕੰਮਕਾਰ ਕਰਨਾ ਪੈ ਰਿਹਾ ਆ ਤੇ ਜਿਹੜਾ ਸੀ ਟੈਕ ਆ ਇਹਦੇ ਤੇ ਤੇ ਵੀ ਹੋਰ 에어ਪੋਰਟਾਂ ਦੇ ਉੱਤੇ ਯੂਨੀਅਨ ਮੈਂਬਰ ਜਿਹੜੇ ਪ੍ਰੋਟੈਸਟ ਕਰ ਰਹੇ ਆ ਹੱਥਾਂ ਦੇ ਵਿੱਚ ਇਹਨਾਂ ਦੇ ਫਲਾਇਰ ਆ ਤੇ ਸਿਚੁਏਸ਼ਨ ਲੋਕਾਂ ਨੂੰ ਦੱਸ ਰਿਹਾ ਹੈ ਕੰਟਰੋਲਰ ਕਿਉਂਕਿ ਇਹਨਾਂ ਨੂੰ ਜ਼ਬਰਦਸਤੀ ਓਵਰਟਾਈਮ ਕਰਾਇਆ ਜਾ ਰਿਹਾ ਹੈ ਸ਼ਾਰਟੇਜ ਦੀ ਪ੍ਰੋਬਲਮ ਪਹਿਲਾਂ ਹੀ ਚੱਲ ਰਹੀ ਹੈ ਸੋ ਇੱਕ ਤਾਂ ਸਟ੍ਰੈਸ ਆ ਇਹਨਾਂ ਦੇ ਉੱਤੇ ਉਹ ਦੂਜਾ ਸਿਹਤ ਦੀਆਂ ਪ੍ਰੋਬਲਮਜ਼ ਆ ਰਹੀਆਂ ਤੀਜਾ ਇਹ ਕਾਲ ਵੀ ਕਰ ਰਹੇ ਆ ਤੇ ਜਿਹੜੇ ਜਿੰਨੇ ਇਹਨਾਂ ਦੇ ਫੈਡਰੇਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਪ੍ਰੋਜੈਕਟ ਆ ਉਹ ਸਾਰੇ ਜਿਹੜੇ ਸਾਰੇ ਰੁਕੇ ਪਏ ਆ ਤੇ ਇਹ ਕੁਛ ਨਾ ਕੁਛ ਹੁਣ ਕਰ ਵੀ ਰਹੇ ਆ ਤੇ ਲੋਕਾਂ ਨੂੰ ਨਾਲ ਦੱਸ ਵੀ ਰਹੇ ਆ ਕਿ ਆ ਸਮੱਸਿਆ ਦੇ ਕਾਰਨ ਆਇਆ ਤੇ ਤੁਸੀਂ ਜੇ ਸਰਕਾਰ ਨੂੰ ਕਹੋਗੇ ਤਾਂ ਕੋਈ ਹੱਲ ਹੋ ਸਕਦਾ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ